ਇਹ ਬਹੁਤ ਸ਼ਰੇਆਮ ਮਨੁੱਖੀ ਅਧਿਕਾਰਾਂ ਦਾ ਵੀ ਉਲੰਘਣਾ ਵਾ ਤੇ ਇੱਕ ਚੁਣੇ ਹੋਏ ਜਿਹੜਾ ਸੰਸਦ ਆ, ਜਿਹੜੇ ਇੰਨੇ ਲੋਕਾਂ ਦੀ ਪੰਜਾਬ ਤੋਂ ਸਭ ਤੋਂ ਵੱਧ ਲੀਡ ਨਾਲ ਜਿੱਤਣ ਵਾਲੇ ਬੰਦੇ ਨੂੰ, ਜਿਹੜੇ ਲੋਕ ਉਹਨੂੰ ਇੰਨਾ ਪਿਆਰ ਕਰ ਰਹੇ ਤੇ ਉਹਨੂੰ ਲੋਕਾਂ ਤੋਂ ਕਹਿ ਰਹੇ ਕਿ ਉਹਨੂੰ ਦੇਸ਼ ਨੂੰ ਖਤਰਾ ਵਾ ਜਾਂ NSA ਲਾਉਣਾ, ਮੇਰੇ ਖਿਆਲ ਬਹੁਤ ਘਟੀਆ ਹਰਕਤ। ਤੇ ਬਾਕੀ ਜੇ ਸਰਕਾਰ ਨਾ ਸਮਝੀ ਤੇ ਫਿਰ ਅਸੀਂ ਵੀ ਕੋਈ ਸ਼ਾਂਤਮਈ ਅੰਦੋਲਨ ਵੱਡੇ ਪੱਧਰ ਤੇ ਕਰਾਂਗੇ। ਹੁਣ ਜਿੱਦਾਂ ਦੀਆਂ ਖਬਰਾਂ ਚੱਲ ਰਹੀਆਂ ਜੀ, ਉਹਨੇ ਇਕੱਠੀ ਇੱਕ ਸਾਲ ਲਈ ਵਧਾ ਦਿੱਤੀ, ਜਦੋਂ ਕਿ ਇੱਦਾਂ ਦਾ ਤੇ ਮੇਰੇ ਖਿਆਲ ਕਾਨੂੰਨ 'ਚ ਵੀ ਇੱਦਾਂ ਦੀ ਪ੍ਰੋਵੀਜ਼ਨ ਨਹੀਂ ਹੈ। ਪਤਾ ਨਹੀਂ ਕਿਹੜੇ ਹਿਸਾਬ ਨਾਲ ਇਹ ਸਰਕਾਰ ਕਿੱਦਾਂ ਕੰਮ ਕਰ ਰਹੀ ਹੈ।
ਕਹਿੰਦੇ ਵੀ ਪੰਜਾਬ 'ਚ ਖਤਰਾ ਵਾ, 4 ਲੱਖ ਤੋਂ ਵੱਧ ਲੋਕਾਂ ਨੇ ਵੋਟ ਪਾ ਕੇ ਉਹਨੂੰ ਜਿਤਾਇਆ। ਜੇ ਲੋਕਾਂ ਨੂੰ ਖਤਰਾ ਹੋਏ ਤੇ ਲੋਕ ਇੰਨਾ ਪਿਆਰ ਕਿਉਂ ਕਰਨ?
ਅੱਜ ਅਸੀਂ ਪਹੁੰਚੇ ਹਾਂ ਪਿੰਡ ਜੱਦੂਪੁਰ ਖੈੜਾ, ਨਵੇਂ ਚੁਣੇ ਗਏ ਸੰਸਦ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਦੇ ਗ੍ਰਹਿ ਵਿਖੇ, ਜਿੱਥੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਅੱਜ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਨੇ ਦੋਸ਼ ਲਾਇਆ ਪੰਜਾਬ ਸਰਕਾਰ ਤੇ ਵੀ ਇੱਕ ਪਾਸੇ ਭਾਰੀ ਤਾਦਾਦ ਦੀ ਲੀਡ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੰਗਤ ਵੱਲੋਂ ਜਿਤਾਇਆ ਗਿਆ, ਜਿਸ ਤੋਂ ਇਹ ਸਾਬਤ ਹੁੰਦਾ ਕਿ ਉਹਨਾਂ ਵੱਲੋਂ ਕੀਤੇ ਕੰਮਾਂ ਦੇ ਲੋਕਾਂ ਨੇ ਜਿਹੜੀ ਆ ਮੋਹਰ ਲਾਈ ਆ। ਲੇਕਿਨ ਦੂਜੇ ਪਾਸੇ ਪੰਜਾਬ ਸਰਕਾਰ ਜਿਹੜੀ ਆ ਉਹਨਾਂ ਦੇ ਤੇ ਉਹਨਾਂ ਦੇ ਸਾਥੀਆਂ ਦੇ ਇੱਕ ਵਾਰੀ ਫੇਰ ਜਿਹੜਾ ਵਾ ਉਹਨਾਂ ਦੇ ਨਾਸਾ ਐਕਟ ਲਾਇਆ ਗਿਆ, ਉਹ 'ਚ ਵਾਧਾ ਕੀਤਾ ਗਿਆ, ਜੋ ਕਿ ਮੰਦਭਾਗਾ ਆ। ਇੱਕ ਪਾਸੇ ਸਰਕਾਰਾਂ ਉਹਨਾਂ ਦੀ ਰਿਹਾਈ ਦੀ ਮੰਗ ਕਰ ਰਹੀਆਂ ਨੇ, ਵੱਖ-ਵੱਖ ਚੁਣੇ ਗਏ ਸੰਸਦ ਮੈਂਬਰ ਔਰ ਸਰਕਾਰਾਂ ਵੀ ਕਹਿ ਰਹੀਆਂ ਨੇ ਕਿ ਉਹਨਾਂ ਦੀ ਰਿਹਾਈ ਜਿਹੜੀ ਹੋਣੀ ਬਹੁਤ ਜ਼ਰੂਰੀ ਆ ਔਰ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਵੀ ਬਹੁਤ ਜ਼ਰੂਰੀ ਆ। ਲੇਕਿਨ ਇੱਕ ਪਾਸੇ ਪੰਜਾਬ ਸਰਕਾਰ ਆਪਣਾ ਜਿਹੜਾ ਵਰਤਾਰਾ ਵਾ ਇਹਨਾਂ ਪ੍ਰਤੀ ਚੰਗਾ ਨਹੀਂ ਅਪਣਾ ਰਹੀ। ਇਸ ਕਰਕੇ ਅੱਜ ਅਸੀਂ ਉਹਨਾਂ ਦੇ ਪਿਤਾ ਸਾਹਿਬ ਤਰਸੇਮ ਸਿੰਘ ਤੇ ਮਾਤਾ ਬਲਵਿੰਦਰ ਕੌਰ ਨਾਲ ਗੱਲ ਕਰਨ ਵਾਸਤੇ ਪੁੱਜੇ ਹਾਂ। ਆਓ ਉਹਨਾਂ ਦੇ ਵਿਚਾਰ ਸਾਂਝੇ ਕਰਦੇ ਹਾਂ ਵੀ ਉਹ ਕੀ ਕਹਿੰਦੇ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਅੱਜ ਸਾਨੂੰ ਖਬਰ ਮੀਡੀਆ ਥਰੂ ਪਤਾ ਲੱਗੀ ਹੈ ਕਿ ਉਹਨਾਂ ਦੀ ਜਿਹੜੀ NSA 'ਚ ਵਾਧਾ ਕੀਤਾ ਗਿਆ, ਇਹ ਬਹੁਤ ਸ਼ਰੇਆਮ ਮਨੁੱਖੀ ਅਧਿਕਾਰਾਂ ਦਾ ਵੀ ਉਲੰਘਣਾ ਵਾ ਤੇ ਇੱਕ ਚੁਣੇ ਹੋਏ ਜਿਹੜਾ ਸੰਸਦ ਆ, ਜਿਹੜੇ ਇੰਨੇ ਲੋਕਾਂ ਦੀ ਪੰਜਾਬ ਤੋਂ ਸਭ ਤੋਂ ਵੱਧ ਲੀਡ ਨਾਲ ਜਿੱਤਣ ਵਾਲੇ ਬੰਦੇ ਨੂੰ, ਜਿਹੜੇ ਲੋਕ ਉਹਨੂੰ ਇੰਨਾ ਪਿਆਰ ਕਰ ਰਹੇ ਤੇ ਉਹਨੂੰ ਲੋਕਾਂ ਤੋਂ ਕਹਿ ਰਹੇ ਕਿ ਉਹਨੂੰ ਦੇਸ਼ ਨੂੰ ਖਤਰਾ ਵਾ ਜਾਂ NSA ਲਾਉਣਾ, ਮੇਰੇ ਖਿਆਲ ਬਹੁਤ ਘਟੀਆ ਹਰਕਤ ਔਰ ਸਰਕਾਰ ਦੀ ਨੀਚ ਹਰਕਤ ਆ ਔਰ ਸਰਕਾਰ ਦੀ ਧੱਕੇਸ਼ਾਹੀ ਹੈ।
ਤੁਹਾਡਾ ਅਗਲਾ ਪ੍ਰੋਗਰਾਮ ਤੁਹਾਡੇ ਵਕੀਲ ਸਾਹਿਬ ਨਾਲ ਕੋਈ ਗੱਲ ਹੋਈ ਹੋਈ ਇਸ ਸੰਬੰਧ ਵਿੱਚ?
ਹਾਂਜੀ, ਵਕੀਲ ਸਾਹਿਬ ਵੀ ਸਾਡੇ ਉਹ ਅੱਜ ਹੀ ਸਾਨੂੰ ਪਤਾ ਲੱਗਾ ਤੇ ਉਹ ਸ਼ਾਇਦ ਅੱਜ ਹੁਣ ਕੋਈ ਨਾ ਕੋਈ ਇਹਦੇ ਬਾਰੇ ਵੀ ਚੱਲ ਰਹੀ ਹੈ ਗੱਲਬਾਤ, ਉਹ ਵੀ ਕਰਨਗੇ। ਤੇ ਬਾਕੀ ਜੇ ਸਰਕਾਰ ਨਾ ਸਮਝੀ ਤੇ ਫਿਰ ਅਸੀਂ ਵੀ ਕੋਈ ਸ਼ਾਂਤਮਈ ਅੰਦੋਲਨ ਵੱਡੇ ਪੱਧਰ ਤੇ ਕਰਾਂਗੇ। ਜੇ ਸਰਕਾਰ ਨਾ ਇਹਦੇ 'ਚ ਉਹਨੂੰ ਸਮਝ ਪਈ ਵੀ ਲੋਕਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ, ਮਨੁੱਖੀ ਅਧਿਕਾਰਾਂ ਦੀ ਜਿਹੜੀ ਆ ਉਹਦਾ ਸਤਿਕਾਰ ਕਰਦੇ ਹੋਏ ਸਰਕਾਰ ਨੂੰ ਤੁਰੰਤ ਇਹਨਾਂ ਤੋਂ NSA ਹਟਾਉਣੀ ਚਾਹੀਦੀ ਆ, ਬਾਕੀ ਬੰਦੀ ਸਿੰਘਾਂ ਨੂੰ ਰਿਹਾਅ ਕਰਨਾ ਚਾਹੀਦਾ।
ਤੁਹਾਨੂੰ ਇਹ ਪਤਾ ਕਿ ਜਿਹੜੀ ਉਹਨਾਂ ਦੇ ਨਾਸਾ ਵਧਾਇਆ ਗਿਆ, ਪਹਿਲਾਂ ਵੀ ਕੋਈ ਸਮਾਂ ਵਧਾਇਆ ਗਿਆ ਸੀਗਾ, ਲੇਕਿਨ ਹੁਣ ਕਿੰਨੇ ਸਮੇਂ ਲਈ ਵਧਾਇਆ ਗਿਆ?
ਇਹ ਜੀ ਪਹਿਲਾਂ ਤੇ ਪਿਛਲੇ ਸਾਲ 'ਚ 3-3 ਮਹੀਨੇ ਬਾਅਦ ਉਹ ਰਿਵਿਊ ਬੋਰਡ ਬਹਿੰਦਾ ਸੀਗਾ ਤੇ ਉਹ ਤੋਂ 3-3 ਮਹੀਨੇ ਅੱਗੇ ਐਕਸਟੈਂਡ ਕਰਦੇ ਸੀ, ਤੇ ਹੁਣ ਜਿੱਦਾਂ ਦੀਆਂ ਖਬਰਾਂ ਚੱਲ ਰਹੀਆਂ ਜੀ, ਉਹਨੇ ਇਕੱਠੀ ਇੱਕ ਸਾਲ ਲਈ ਵਧਾ ਦਿੱਤੀ, ਜਦੋਂ ਕਿ ਇੱਦਾਂ ਦਾ ਤੇ ਮੇਰਾ ਖਿਆਲ ਕਾਨੂੰਨ 'ਚ ਵੀ ਇੱਦਾਂ ਦੀ ਪ੍ਰੋਵੀਜ਼ਨ ਨਹੀਂ ਹੈ। ਪਤਾ ਨਹੀਂ ਕਿਹੜੇ ਹਿਸਾਬ ਨਾਲ ਇਹ ਸਰਕਾਰ ਕਿੱਦਾਂ ਕੰਮ ਕਰ ਰਹੀ ਹੈ।
ਪੰਜਾਬ ਸਰਕਾਰ ਤੋਂ ਤੁਸੀਂ ਕੋਈ ਆਸ ਜਤਾਉਂਦੇ ਹੋ ਕਿ ਤੁਹਾਨੂੰ ਇਹਨੂੰ ਜਿਹੜੀ ਆ ਇਹਦੇ ਵਿੱਚ ਛੋਟ ਮਿਲ ਸਕਦੀ ਹੈ ਜਾਂ ਉਹਨਾਂ ਦੀ ਰਿਹਾਈ ਵਾਸਤੇ ਕੋਈ ਪੰਜਾਬ ਸਰਕਾਰ ਤੁਹਾਡਾ ਕੋਈ ਉਪਰਾਲਾ ਕਰ ਸਕਦੀ ਹੈ ਜਾਂ ਕੋਈ ਸ਼੍ਰੋਮਣੀ ਕਮੇਟੀ ਤੁਹਾਡੇ ਹੱਕ 'ਚ ਆ ਸਕਦੀ ਹੋਵੇ ਕੋਈ?
ਨਹੀਂ, ਅਸੀਂ ਤੇ ਜਿਹੜੀਆਂ ਵੀ ਮਨੁੱਖੀ ਅਧਿਕਾਰ ਸੰਸਥਾਵਾਂ ਵਾਂ ਜਾਂ ਹੋਰ ਵੀ ਜਥੇਬੰਦੀਆਂ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਲੋਕ ਭਾਵਨਾਵਾਂ ਦੇ ਵਿਰੁੱਧ ਆ, ਮਨੁੱਖੀ ਅਧਿਕਾਰਾਂ ਦਾ ਵੀ ਘਾਣ ਆ ਇਹ। ਇਸ ਕਰਕੇ ਇਹਨਾਂ NSA ਨੂੰ, ਪਹਿਲੀ ਗੱਲ ਤਾਂ NSA ਤੇ ਕਿਸੇ 'ਤੇ ਲੱਗਣੀ ਨਹੀਂ ਚਾਹੀਦੀ, ਇਹਨੂੰ ਖਤਮ ਕਰਨਾ ਚਾਹੀਦਾ ਹੈ ਕਾਨੂੰਨ ਨੂੰ, ਤੇ ਦੂਸਰਾ ਜੇ ਹੁਣ ਇਹਨੂੰ ਤੁਰੰਤ ਵਾਪਸ ਲੈ ਕੇ ਤੇ ਇਹਨਾਂ ਸਾਰਿਆਂ ਜਿਹੜੇ ਬੰਦੇ ਆ ਜਿਨ੍ਹਾਂ ਦੇ ਉੱਪਰ ਇਹ ਹੈ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ।
ਹਾਂਜੀ ਮਾਤਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? NSA ਲੱਗੀ ਹੈ ਦੁਬਾਰਾ ਫਿਰ।
ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ ਵੀ 1 ਸਾਲ ਦੀ NSA ਲੱਗੀ ਸੀ, ਦੁਬਾਰਾ ਤੇ NSA ਬਣਦੀ ਨਹੀਂ। ਇਹ ਸਰਾਸਰ ਧੱਕਾ ਕੀਤਾ ਜਾਣ ਡਿਆ ਸਾਡੇ ਮਨੁੱਖੀ ਅਧਿਕਾਰਾਂ ਨਾਲ। ਜੇ ਇਹਨਾਂ ਦੁਬਾਰਾ ਲਾਈ ਵੀ ਆ ਤੇ ਇਹ ਕਹਿੰਦੇ ਵੀ ਪੰਜਾਬ 'ਚ ਖਤਰਾ ਵਾ, 4 ਲੱਖ ਤੋਂ ਵੱਧ ਲੋਕਾਂ ਨੇ ਵੋਟ ਪਾ ਕੇ ਉਹਨੂੰ ਜਿਤਾਇਆ। ਜੇ ਲੋਕਾਂ ਨੂੰ ਖਤਰਾ ਹੋਏ ਤੇ ਲੋਕ ਇੰਨਾ ਪਿਆਰ ਕਿਉਂ ਕਰਨ? ਇਹ ਸਰਕਾਰਾਂ ਸਰਾਸਰ ਧੱਕਾ ਕਰਨ ਡਈਆਂ ਵਾ। ਇਹਨਾਂ ਨੂੰ ਜਿੰਨੀ ਵੀ ਛੇਤੀ ਹੋ ਸਕਦਾ ਜਲਦੀ ਇਹਨਾਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਇਹ ਸਰਾਸਰ ਧੱਕਾ ਹੋਣ ਡਿਆ। ਫਿਰ ਇਹ ਪੰਜਾਬ ਦਾ ਮਾਹੌਲ ਜੇ ਸਹੀ ਰੱਖਣਾ ਚਾਹੁੰਦੀਆਂ ਵਾ ਤੇ ਜਲਦੀ ਤੋਂ ਉਹਨਾਂ ਨੂੰ ਰਿਹਾ ਕੀਤਾ ਜਾਵੇ ਸਾਰੇ ਬੰਦੀ ਸਿੰਘਾਂ ਨੂੰ। ਪਹਿਲੀ ਗੱਲ ਤਾਂ ਜਿਹੜੇ MP ਦੀ ਸੀਟ ਤੇ ਉਹ ਜਿੱਤੇ ਆ ਇੰਨੀ ਵੱਧ ਵੋਟਾਂ ਤੇ, ਇਹਨਾਂ ਨੂੰ ਹੁਣ ਉਹਨਾਂ ਨੂੰ ਛੱਡਣਾ ਚਾਹੀਦਾ, ਰਿਹਾ ਕਰਨਾ ਚਾਹੀਦਾ ਸੀ। ਇਹ ਸਰਾਸਰ ਜਿਹੜਾ ਇਹ ਧੱਕਾ ਕਰਨ ਡਏ ਆ ਸਰਕਾਰਾਂ।
ਇਹ ਜੇਕਰ ਪੰਜਾਬ ਸਰਕਾਰ ਕੋਈ ਨਾਸਾ ਨੂੰ ਨਹੀਂ ਖਤਮ ਕਰਦੀ ਜਾਂ ਰਿਹਾਈ ਵਾਸਤੇ ਕੋਈ ਨਹੀਂ ਉਪਰਾਲਾ, ਤਾਂ ਅਗਲੀ ਤੁਹਾਡੀ ਕੀ ਯੋਜਨਾ ਹੈ?
ਯੋਜਨਾ ਇਹ ਵੇਖੋ ਕਿ ਸਾਰਾ ਪੰਜਾਬ ਹੀ ਇੱਕ ਪਾਸੇ ਆ। ਹੁਣ ਸਾਰੇ ਸਾਨੂੰ ਫੋਨ ਕਰਨ ਡਏ ਆ, ਅਸੀਂ ਸਿਰਫ ਇਹਨਾਂ ਸਰਕਾਰਾਂ ਦੀ ਵੇਟ ਕਰਨ ਡਏ ਆ ਵੀ ਇਹ ਆਪਣੇ ਕਾਨੂੰਨੀ ਤੌਰ ਤੇ ਉਹਨਾਂ ਨੂੰ ਰਿਹਾ ਕਰ ਦੇਣ, ਪੰਜਾਬ 'ਚ ਕੋਈ ਮਾਹੌਲ ਇਹੋ ਜਿਹਾ ਨਾ ਬਣੇ। ਨਾ ਹੋਊ ਤੇ ਫਿਰ ਅਸੀਂ ਅਗਾੜੀ ਜਿਹੜਾ ਵੀ ਸਾਡੇ ਕੋਲ ਸੰਘਰਸ਼ ਆ ਉਹ ਅਸੀਂ ਕਰਾਂਗੇ।
ਦੇਖੋ ਜੀ, ਉਹਨਾਂ ਪੰਜਾਬ ਸਰਕਾਰ ਨੂੰ ਕੋਸਦਿਆਂ ਕਿਹਾ ਕਿ ਬਿਲਕੁਲ ਸਰਕਾਰ ਜਿਹੜੀ ਵਧੀਕੀ ਕਰ ਰਹੀ ਆ, ਇੱਕ MP ਦੇ ਅਹੁਦੇ ਤੇ ਜਿਹੜਾ ਕੋਈ ਚੁਣਿਆ ਜਾਂਦਾ, ਜਿਸ ਨੂੰ ਕਿ ਲੱਖਾਂ ਦੀ ਤਾਦਾਦ ਵਿੱਚ ਲੋਕ ਸੰਗਤ ਜਿਹੜੀ ਆ ਆਪਣਾ MP ਮੰਨਣ ਨੂੰ ਤਿਆਰ ਆ, ਲੇਕਿਨ ਪੰਜਾਬ ਸਰਕਾਰ ਉਹਨਾਂ ਨਾਲ ਵਿਤਕਰਾ ਕਰ ਰਹੀ ਹੈ। ਕੀ ਉਹਦੇ ਨਾਲ ਕੋਈ ਦਹਿਸ਼ਤ ਦਾ ਮਾਹੌਲ ਜਿਹੜਾ ਫਿਰ ਦੁਬਾਰਾ ਪੰਜਾਬ ਵਿੱਚ ਪੈਦਾ ਕੀਤਾ ਜਾ ਰਿਹਾ। ਉਹਨਾਂ ਦੇਖੋ, ਉਹਨਾਂ ਦੇ ਮਾਤਾ ਪਿਤਾ ਨੇ ਚੇਤਾਵਨੀ ਵੀ ਦਿੱਤੀ ਪੰਜਾਬ ਸਰਕਾਰ ਨੂੰ ਵੀ ਜੇਕਰ ਉਹਨਾਂ ਦੀ ਰਿਹਾਈ ਵਾਸਤੇ ਜਾਂ ਨਾਸਾ ਐਕਟ ਖਤਮ ਨਾ ਕੀਤਾ ਤਾਂ ਉਹ ਸ਼ਾਂਤਮਈ ਸੰਘਰਸ਼ ਦਾ ਐਲਾਨ ਵੀ ਕਰਨਗੇ। ਉਹਨਾਂ ਵਾਸਤੇ ਹਰ ਜੋ ਵੀ ਕਦਮ ਚੁੱਕਣਾ ਪਿਆ ਉਹਨਾਂ ਦਾ ਸਖਤ ਤੋਂ ਸਖਤ ਜਾਂ ਐਕਸ਼ਨ ਲੈਣਾ ਪਿਆ ਅਸੀਂ ਲਵਾਂਗੇ। ਰਕੇਸ਼ ਕੁਮਾਰ, PTC news, ਪਿੰਡ ਜੱਲੂਪੁਰ ਖੇੜਾ।